ਪੱਤਰਕਾਰ Bhinder Maan ਪਹੁੰਚੇ ਹਾਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਅ, ਤਹਿਸੀਲ ਬਸੀ ਪਠਾਣਾ, ਅ, ਸਭ ਤੋਂ ਪੁਰਾਣੇ ਸ਼ਹਿਰ ਬਸੀ ਪਠਾਣਾ। ਅੱਜ ਤੁਹਾਨੂੰ ਉਸ ਫੈਕਟਰੀ ਦੀ ਗੱਲ ਕਰਦੇ ਹਾਂ, ਉਸ ਸਿਲਾਈ ਮਸ਼ੀਨ ਫੈਕਟਰੀ ਦੀ ਗੱਲ ਕਰਦੇ ਹਾਂ ਜਿਹੜੀ ਉੱਨੀ ਸੌ ਪੱਚੀ ਦੇ ਵਿੱਚ ਇੰਡੀਆ ਦੀ ਸਭ ਤੋਂ ਪਹਿਲਾਂ ਜਿਹੜੀ ਇਹ ਸਿਲਾਈ ਮਸ਼ੀਨ ਦੀ ਅ, ਫੈਕਟਰੀ ਹੋਂਦ ਵਿੱਚ ਆਈ ਹੈ। ਇਹ ਉਸ ਫੈਕਟਰੀ ਦਾ ਨਾਂ, ਸਿਲਾਈ ਮਸ਼ੀਨ ਦਾ ਨਾਮ ਸੀ ਰਾਮ ਜੀ, ਰਾਮ ਜੀ ਸਿਲਾਈ ਮਸ਼ੀਨ ਦਾ ਨਾਮ ਸੀ। ਤੁਹਾਡੀ ਗੱਲਬਾਤ ਕਰਵਾਉਣੇ ਆ ਫੈਕਟਰੀ ਦੇ ਮਾਲਕ ਅਸ਼ੋਕ ਧੀਮਾਨ ਜੀ ਦੇ ਨਾਲ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਸਭ ਤੋਂ ਪਹਿਲਾਂ ਤਾਂ ਆਪਣੇ ਜਿਹੜੇ ਦਰਸ਼ਕਾਂ ਨੂੰ ਇਹ ਦੱਸੋ ਜੀ, ਇਹ ਵੀ ਜਿਹੜੀ ਇਹ ਤੁਹਾਡੀ ਫੈਕਟਰੀ ਕਾਹਦੀ ਸੀ, ਕ- ਕਿਹੜੇ ਸੰਨ ਦੇ ਵਿੱਚ ਹੋਂਦ ਵਿੱਚ ਆਈ ਜੀ?
ਇਹ ਸਾਡੇ ਪੜਦਾਦਾ ਜੀ ਪੰਡਤ ਰਾਮ ਜੀ ਦਾਸ ਧੀਮਾਨ, ਉਹਨਾਂ ਨੇ ਇਹ ਉੱਨੀ ਸੌ ਪੱਚੀ 'ਚ ਇੰਡੀਆ ਦੇ ਅੰਦਰ ਪਹਿਲੀ ਸਿਲਾਈ ਮਸ਼ੀਨ ਬਣਾਈ।
ਇੰਡੀਆ ਵਿੱਚ ਜੀ?
ਇੰਡੀਆ 'ਚ।
ਤੇ ਉਸ ਤੋਂ ਬਾਅਦ ਜੀ?
ਉਹ ਤੋਂ ਬਾਅਦ ਬਹੁਤ ਕੰਮ ਬੁਲੰਦੀਆਂ ਤੇ ਪ੍ਰਮਾਤਮਾ ਨੇ ਉਹਦੀ ਦਇਆ ਨਾਲ, ਬੜੇ ਧਾਰਮਿਕ ਨੇਚਰ ਦੇ ਬੰਦੇ ਸੀ, ਬੜੀ ਤਰੱਕੀਆਂ ਕਰੀਆਂ ਤੇ ਕੁਝ ਸਰਕਮਸਟੈਂਸਿਸ ਪੋਲੀਟੀਕਲ ਇਹੋ ਜਿਹੇ ਬਣ ਗਏ ਜਿਨ੍ਹਾਂ ਨੇ ਸਾਨੂੰ ਬਹੁਤ ਢਾਹ ਲਾਉਣ ਦੀ ਕੋਸ਼ਿਸ਼ ਕਰੀ। ਉਹਦੇ ਕਰਕੇ ਕੁਛ ਜਿਹੜਾ ਸਾਡਾ ਏਰੀਆ ਤਾ, ਇਹ ਘੱਟ ਏਰੀਆ ਤਾ, ਇਹਨੂੰ ਕੋਈ ਉਰੇ ਫੈਸਿਲਿਟੀ ਨਹੀਂ ਹੁੰਦੀ ਸੀਗੀ। ਸਾਰੀ ਫੈਸਿਲਿਟੀ ਨੇੜੇ ਤੋਂ ਨੇੜੇ, ਮਤਲਬ ਕਿ ਵੀ ਅੰਬਾਲਾ ਕੈਂਟ ਉਸ ਹੁੰਦਾ ਸੀ ਉਸ ਟਾਈਮ, ਉੱਥੇ ਤੇ ਸਾਰਾ ਸਮਾਨ ਲਿਆਉਣਾ ਪੈਂਦਾ ਸੀ। ਜਿਹੜਾ ਵੀ ਗੱਡੀ ਨੂੰ ਵੀ ਪੈਂਚਰ ਲੱਗਦਾ ਤਾ, ਉੱਥੇ ਮੈਟਰੋ ਮੋਟਰ ਵਾਲੇ ਤੇ ਉਹ ਉਹਨਾਂ ਨੇ ਕੋਲੋਂ ਜਾ ਕੇ ਲੱਗਦਾ ਸੀ। ਰੈਡੀਮੇਡ ਪੈਂਚਰ ਆਇਆ ਕਰਦੇ ਹੁੰਦੇ ਤੇ ਜਦ ਹੈਂਡ ਪੰਪ ਹੁੰਦੇ ਤੇ ਜਿਨ੍ਹਾਂ ਨਾਲ ਹਵਾ ਭਰਨੀ। ਤੇ ਪਰਮਾਤਮਾ ਦੀ ਦਇਆ ਨਾਲ ਇਹਨਾਂ ਨੇ ਬਹੁਤ ਬੁਲੰਦੀਆਂ ਤੇ ਆਪਣਾ ਨਾਂ ਕੱਢਿਆ।
ਮੈਂ ਵੀ ਛੋਟੇ
ਮਹਾਰਾਜਾ ਮਹਾਰਾਜਾ ਸਾਹਿਬ ਨੇ ਸਪੈਸ਼ਲ ਤੌਰ ਤੇ ਫੈਕਟਰੀ 'ਚ ਵਿਜ਼ਿਟ ਵਿਜ਼ਿਟ ਕਰਿਆ ਔਰ ਉਹਨਾਂ ਨੇ ਐਗਜੀਬਿਸ਼ਨਾਂ ਜਾਂ ਲੱਗਦੀਆਂ ਤੀਆਂ, ਆ ਐਗਜੀਬਿਸ਼ਨ ਲੱਗੀ ਸੰਤਾਲੀ 'ਚ, ਸੰਮਤ ਵੀਹ ਸੌ ਸੰਤਾਲੀ 'ਚ ਉੱਥੇ ਐਗਜੀ ਜਿਹਦੇ 'ਚ ਸਾਨੂੰ ਫਸਟ ਇਨਾਮ ਮਿਲਿਆ। ਆ ਦੂਆ ਫੇਰ ਐਗਜੀਬਿਸ਼ਨ ਲੱਗੀ, ਉਹਦੇ 'ਚ ਵੀ ਸਾਨੂੰ ਪਹਿਲਾ ਇਨਾਮ ਮਿਲਿਆ।
ਉਹ ਤੋਂ ਬਾਅਦ ਐਗਜੀਬਿਸ਼ਨ ਲਾਈ ਉੱਥੇ, ਉਹਦੇ 'ਚ ਮਹਾਰਾਣੀ ਮਹਿੰਦਰ ਕੌਰ ਜੀ, ਜੋ ਕਿ ਕੈਪਟਨ ਅਮਰਿੰਦਰ ਸਿੰਘ ਜੀ ਦੇ ਮਦਰ ਤੇ, ਉਹਨਾਂ ਨੇ ਸਾਡੇ ਸਟਾਲ ਮੇਜਰ ਨੂੰ ਸਪੈਸ਼ਲ ਤੌਰ 'ਤੇ ਫਸਟ ਅਵਾਰਡ ਦੇ ਤੌਰ 'ਤੇ ਸਨਮਾਨਿਤ ਕੀਤਾ।
ਕੈਪਟਨ ਅਮਰਿੰਦਰ ਸਿੰਘ ਨੇ ਹੈ ਜੀ?
ਕੈਪਟਨ ਅਮਰਿੰਦਰ ਸਿੰਘ ਦੀ ਮਦਰ ਮਹਿੰਦਰ ਕੌਰ।
ਮਹਿੰਦਰ ਕੌਰ ਮਾਤਾ ਜੀ ਨੇ।
ਮਾਤਾ ਜੀ ਮਹਿੰਦਰ ਕੌਰ। ਉਸ ਤੋਂ ਬਾਅਦ ਫੈਸਿਲਿਟੀਆਂ ਜਿਹੜੀਆਂ ਗੌਰਮੈਂਟ ਨੇ ਕੋਈ ਦਿੱਤੀਆਂ ਨਹੀਂ ਹੈ, ਆਪਣਾ ਸਿਰ ਆਪੇ ਗੁੰਦਣਾ ਪੈਂਦਾ ਤਾ ਜੋ ਵੀ ਕੰਮ ਕਰਨਾ। ਕੋਈ ਕੋਈ ਫੈਸਿਲਿਟੀਆਂ ਨਹੀਂ ਸੀ ਜਿਹਦੇ 'ਚ ਅਸੀਂ ਜੇ ਕੋਈ ਲੇਬਰ ਜੋਬ ਵੀ ਕਰਾਉਣੀ ਹੈ ਕਰਨੀ, ਉਹ ਵੀ ਆਪਣੇ ਅੰਦਰ ਹੀ ਕਰਨੀ ਪੈਂਦੀ ਸੀ। ਗੌਰਮੈਂਟ ਕੰਨੀ ਤੇ ਕੋਈ ਫੈਸਿਲਿਟੀ ਨਹੀਂ ਦਿੱਤੀ ਗਈ। ਉਹ ਤੋਂ ਬਾਅਦ ਜਿਹੜੀ ਮਾਰਕੀਟ ਹੈ ਦੀ ਉਹ ਬਾਹਰ ਦੀਆਂ ਦੀਆਂ
ਇਹਦੀ ਬਣਾ ਲਈ ਗੇਟ ਦੀ।
ਜਿਹੜੀਆਂ ਆਲ ਇੰਡੀਆ 'ਚ, ਰੰਗੂਨ ਦੇ ਅੰਦਰ ਵੀ ਸਾਡਾ ਮਾਲ ਜਾਂਦਾ ਰਿਹਾ। ਉਹਦਾ ਵੀ ਮੇਰੇ ਕੋਲ ਉੱਥੇ।
ਕਿੱਥੇ ਜਾਂਦਾ ਰਿਹਾ ਮਾਲ ਜੀ?
ਸਿਲਾਈ ਮਸ਼ੀਨ ਦਾ ਜੀ। ਇੱਕ ਮਿੰਟ, ਮੈਂ ਦਿਖਾਉਣਾ ਤੁਹਾਨੂੰ ਉਹ ਵੀ ਕਿਸ ਉਹ ਹਾਲੇ ਤੱਕ ਮਨਜ਼ੂਰ ਮੌਜੂਦ ਹੈ। ਆਈ ਬ੍ਰਾਂਡ ਦੇ ਨਾਂ ਤੇ ਸਾਡਾ ਜਿਹੜਾ ਦਾ ਉਹ ਟ੍ਰੇਡਮਾਰਕ। ਇਹ ਜਿਹੜੀਆਂ ਪਿਕਚਰ ਹਾਲਾਂ 'ਚ ਸਲਾਈਡਾਂ ਚੱਲਦੀਆਂ ਹੁੰਦੀਆਂ ਤੀਆਂ ਐਡ ਦੇ ਤੌਰ ਤੇ।
ਅੱਛਾ ਜੀ।
ਰੰਗੂਨ ਦੇ ਅੰਦਰ।
ਰੰਗੂਨ ਦੇ ਅੰਦਰ, ਵਿਦੇਸ਼ ਵਿੱਚ ਹੈ ਜੀ?
ਵਿਦੇਸ਼।
ਇਹ ਕੀ ਸੀ ਜੀ?
ਇਹ ਵੀ ਸਲਾਈਡ ਹੈ ਜੀ, ਆਈ ਬ੍ਰਾਂਡ ਅੱਖ ਮਾਰਕਾ। ਸਾਡਾ ਟ੍ਰੇਡਮਾਰਕ ਦਾ ਜੀ।
ਅੱਛਾ ਜੀ। ਇਹ ਵੀ ਵਿਦੇਸ਼ 'ਚ ਚੱਲਦਾ ਜੀ?
ਹਾਂਜੀ।
ਧੀਮਾਨ ਸਾਹਿਬ ਜੀ, ਇੱਕ ਟਾਈਮ ਦੇ ਵਿੱਚ ਤੁਹਾਡੀ, ਮਤਲਬ ਤੁਹਾਡੇ ਪਰਿਵਾਰ ਦੀ ਫੁੱਲ ਚੜ੍ਹਾਈ ਰਹੀ ਹੈ। ਫਿਰ ਤੁਸੀਂ ਉਸ ਸਮੇਂ ਗੱਡੀ ਵੀ ਲਈ ਹੋਣੀ, ਕਿਹੜੇ ਸੰਨ 'ਚ ਗੱਡੀ ਲਈ ਸੀ ਜੀ?
ਉੱਨੀ ਸੌ ਸੈਂਤੀ ਚ ਪਹਿਲੀ ਗੱਡੀ ਚੱਲੀ।
ਉਨ
ਮੈਗਨੇਟ ਸਟਾਰਟ ਗੱਡੀਆਂ ਹੁੰਦੀਆਂ ਸੀ, ਹੈਂਡਲ ਨਾਲ ਸਟਾਰਟ ਹੁੰਦੀਆਂ ਸੀ।
ਅੱਛਾ, ਹੈਂਡਲ ਦੇ ਨਾਲ ਸਟਾਰਟ ਹੁੰਦੀ ਸੀ।
ਹਾਂਜੀ ਹਾਂ।
ਉੱਨੀ ਸੌ ਸੈਂਤੀ ਦੇ ਵਿੱਚ ਤੁਸੀਂ ਗੱਡੀ ਲੈ ਲਈ ਸੀ ਜੀ?
ਲਾਹੌਰ ਜਾ ਕੇ ਬੋਰ ਹੁੰਦਾ ਹੁੰਦਾ ਸੀ ਉਹਦਾ।
ਅੱਛਾ ਜੀ।
ਜਿਹੜੀ ਰਿਪੇਅਰ ਹੁੰਦੀ ਸੀ, ਡੱਗ ਡੱਗ ਸਾਡੀ ਆਪਣੀ ਬਣਾਈ ਵੀ ਸੀ ਸਰਵਿਸ ਕਰਨ ਨੂੰ।
ਜੀ ਰਿਪ- ਅੱਛਾ, ਡੱਗ ਤੁਹਾਡੀ ਆਪਣੀ ਬਣਾਈ ਵੀ ਸੀ।
ਆ ਬਾਹਰ ਬਣੀ ਵੀ ਆ ਹੁਣ ਵੀ।
ਹੁਣ ਵੀ ਬਣੀ ਹੋਈ ਹੈ। ਤੇ ਜਿਹੜੀ ਗੱਡੀ ਦੀ ਰਿਪੇਅਰ ਹੁੰਦੀ ਸੀ, ਲਾਹੌਰ ਹੁੰਦੀ ਸੀ?
ਹਾਂਜੀ, ਰਿਪੇਅਰ ਲਾਹੌਰ।
ਤੇ ਜਿਹੜੀ ਤੁਸੀਂ ਇਹ ਮੀਟਰ ਸੀ ਬਿਜਲੀ ਦਾ, ਉਹ ਫਿਰ?
ਇਹ ਉੱਨੀ ਸੌ ਪਚਵੰਜਾ 'ਚ ਬਿਜਲੀ ਆਈ ਜੀ ਪਹਿਲਾਂ।
ਹਾਂਜੀ।
ਪਹਿਲੇ ਕਨੈਕਸ਼ਨ ਸਾਨੇ ਲੱਤੇ ਜੀ, ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ।
ਬਸੀ ਪਠਾਣਾ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੇ ਬਿਜਲੀ ਦੇ ਕਨੈਕਸ਼ਨ ਤੁਸੀਂ ਦੋ ਤਿੰਨ ਇੱਕ ਦੋ ਤਿੰਨ ਸਭ ਤੋਂ ਪਹਿਲਾਂ ਤੁਸੀਂ ਲਏ ਹੈ ਜੀ?
ਹਾਂਜੀ ਹਾਂ।
ਠੀਕ ਹੈ ਜੀ, ਬਹੁਤ ਪਰਮਾਤਮਾ ਦੀ ਕਿਰਪਾ ਰਹੀ ਹੈ। ਅਹ ਤੁਸੀਂ ਆਹ ਜਿਹੜੀ ਬਿਲਡਿੰਗ ਦੇਖ ਰਿਹਾ ਮੈਂ, ਇਹ ਉੱਪਰ ਬਾਲੇ ਨੇ, ਬਾਲੇ ਬੜੇ ਮੋਟੇ ਨੇ, ਕਾਹਦੇ ਬਾਲੇ ਆ ਜੀ ਇਹ?
ਇਹ ਸੀਮੈਂਟਡ ਬਾਲੇ ਹੈ ਜੀ। ਇਹਦੇ ਉੱਪਰ ਲੈਂਟਰ ਪਾਇਆ ਹੋਇਆ।
ਲੈਂਟਰ ਪਾਇਆ ਵਾ। ਤੇ ਆਹ ਪੱਖਾ ਵੀ ਬਹੁਤ ਪੁਰਾਣਾ ਜੀ ਇਹ।
ਇਹ ਅੰਗ- ਇੰਗਲੈਂਡ ਦਾ ਹੀ ਹੈ ਸਾਰਾ ਸਾਹਿਬ।
ਇਹ ਅੱਛਾ, ਇੰਗਲੈਂਡ ਦਾ ਸਮਾਨ ਹੈ ਜੀ?
ਹਾਂਜੀ ਹਾਂ।
ਤੇ ਵਾਹ, ਤੇ ਇਹ ਇਹ ਇਮਾਰਤ ਮਤਲਬ ਕਿੰਨੇ ਕੁ ਸਾਲ ਪੁਰਾਣੀ ਹੈ ਜੀ?
ਸੌ ਸਾਲ ਪੁਰਾਣੀ ਇਮਾਰਤ।
ਸੌ।
ਤੇ ਰਾਜਨੀਤਿਕ ਤੌਰ ਤੇ ਵੀ ਤੁਸੀਂ ਅਹ, ਬਸੀ ਪਠਾਣਾ ਦੇ ਕਿਸ ਅਹੁਦੇ ਤੇ ਤੁਸੀਂ ਤਾਇਨਾਤ ਰਹੇ ਹੋ ਜੀ?
ਮੇਰੇ ਫਾਦਰ ਸੰਨ ਛਪੰਜਾ ਚ ਪਹਿਲੀ ਕਮੇਟੀ ਬਣੀ ਹੈ ਜੀ। ਪਹਿਲੇ ਪ੍ਰੈਜ਼ੀਡੈਂਟ ਮੇਰੇ ਫਾਦਰ ਰਹੇ, ਬਹੁਤ ਲੰਬਾ ਅਰਸਾ ਪ੍ਰੈਜ਼ੀਡੈਂਟ ਰਹੇ।
ਨਗਰ ਕੌਂਸਲ ਦੇ ਮਤਲਬ ਤੁਹਾਡੇ ਪਿਤਾ ਜੀ ਪ੍ਰਧਾਨ ਰਹੇ ਨੇ ਜੀ?
ਹਾਂਜੀ ਹਾਂ।
ਜਦੋਂ ਬਸੀ ਪਠਾਣਾ ਨਗਰ ਕੌਂਸਲ ਹੋਂਦ ਹੋਂਦ ਵਿੱਚ ਆਇਆ ਜੀ?
ਹੋਂਦ ਚ ਆਈ ਸੰਨ ਛਪੰਜਾ ਚ।
ਸੰਨ ਛਪੰਜਾ ਤੁਹਾਡੇ ਪਿਤਾ ਜੀ ਪ੍ਰਧਾਨ ਰਹੇ।
ਹਾਂ, ਉਹ ਤੋਂ ਬਾਅਦ ਬਾਨਵੇਂ ਤੋਂ ਬਾਅਦ ਬਾਨਵੇਂ ਚ ਮੈਂ ਰਿਹਾ।
ਜਿਹੜੀ ਬਿਲਡਿੰਗ, ਅੱਛਾ, ਬਾਨਵੇਂ ਚ ਤੁਸੀਂ ਵੀ ਪ੍ਰਧਾਨ ਰਹੇ ਹੋ ਜੀ?
ਹਾਂਜੀ, ਕਾਂਗਰਸ ਦੇ ਚੋਣ ਨਿਸ਼ਾਨ ਤੋਂ ਲੜਿਆ ਤਾਂ ਮੈਂ।
ਅਸੀਂ ਕਾਂਗਰਸ ਦੇ ਹਾਂਜੀ।
ਪੰਜੇ ਤੋਂ। ਪੰਜੇ ਤੋਂ ਚੋਣ ਨਿਸ਼ਾਨ ਤੇ ਲੜਿਆ।
ਪੰਜੇ ਤੇ ਚੋਣ ਨਿਸ਼ਾਨ ਲੜੇ ਸੀ। ਤੇ ਤੁਹਾਡੇ ਮੈਂ ਹੱਥਾਂ ਦੇ ਨੇੜੇ ਦੇਖ ਰਿਹਾ, ਤੁਹਾਡੇ ਕੋਲ ਇੱਕ ਅ, ਗਊ ਵੱਛੇ ਦਾ ਲੋਗੋ ਪਿਆ ਤੇ ਨਾਲ ਹੀ ਇੱਕ ਪੁਰਾਣੇ ਜ਼ਮਾਨੇ ਵਾਲੀ ਘੰਟੀ ਪਈ ਹੈ। ਇਹ ਇਹ ਕੀ ਹੈ ਜੀ? ਮਤਲਬ ਘੰਟੀ ਕੀ ਹੈ ਜੀ?
ਇਹ ਜਦ ਲਾਈਟ ਨਹੀਂ ਹੁੰਦੀ ਸੀ ਨਾ ਜੀ, ਅੰ- ਇੰਜਨਾਂ ਪਰੇ ਕੰਮ ਚੱਲਦਾ ਹੁੰਦਾ ਸੀ।
ਹਾਂਜੀ।
ਜੇ ਪੀਐਨ ਵਗੈਰਾ ਨੂੰ ਬੁਲਾਉਣਾ ਹੈ ਕਿਸੇ ਨੂੰ ਤਾਂ ਫਿਰ ਐਂ ਵਜਾਉਣੀ ਪੈਂਦੀ ਸੀ।
ਅੱਛਾ, ਜਦੋਂ ਪੀਐਨ ਵਗੈਰਾ ਨੂੰ ਬੁਲਾਉਣਾ ਹੁੰਦਾ ਸੀ, ਇਹ ਘੰਟੀ ਮਾਰ ਕੇ ਬੁਲਾਇਆ ਜਾਂਦਾ ਸੀ ਜੀ?
ਹਾਂਜੀ ਹਾਂ।
ਤੇ ਆ ਜਿਹੜਾ ਗਊ ਵਛੜੇ ਦਾ ਨਿਸ਼ਾਨ, ਇਹ ਕੀ?
ਇਹ ਅਸੀਂ ਕਾਂਗਰਸ ਨੂੰ ਅਟੈਚਮੈਂਟ ਸੀ ਸਾਡੀ ਕਾਂਗਰਸ ਪਾਰਟੀ ਨਾਲ ਸ਼ੁਰੂ ਤੋਂ, ਸਾਡੇ ਪ੍ਰਜਾਤੰਤਰ ਤੋਂ ਲੈ ਕੇ ਸਾਡੇ ਪੜਦਾਦੇ ਗਾਂਹ ਨੂੰ ਰਾਜਨੀਤਿਕ ਚ ਵੀ ਰਹੇ ਹੈ ਤੇ ਉਹਦੇ ਕਰਕੇ ਫਿਰ ਇਹ ਇਹ ਮਦਰਾਸ ਤੋਂ ਫਿਰ ਸਾਨੂੰ ਇੱਕ ਬੰਦੇ ਨੇ ਲਿਆ ਕੇ ਦਿੱਤਾ ਸੀ।
ਜੀ। ਇਹ ਹੁਣ ਅੱਛਾ, ਮਦਰਾਸ ਤੋਂ ਜੀ।
ਚੋਣ ਨਿਸ਼ਾਨ ਜਾਂ ਗਊ ਵੱਛਾ ਬਣਿਆ ਹੈ।
ਕਾਂਗਰਸ ਦਾ ਪਹਿਲਾਂ ਚੋਣ ਨਿਸ਼ਾਨ ਗਊ ਵੱਛਾ ਹੁੰਦਾ ਸੀ ਜੀ?
ਗਊ ਵੱਛਾ ਰਿਹਾ ਜੀ ਬਹੱਤਰ ਚ।
ਬਹੱਤਰ ਦੇ ਵਿੱਚ ਹੈ ਜੀ?
ਹਾਂਜੀ।
ਤੇ ਅੱਛਾ, ਇਸ ਕਰਕੇ ਤੁਸੀਂ ਇਹ ਜਿਹੜਾ ਇਹ ਇਹ ਲੋਗੋ ਇਹ ਵੀ ਸਾਂਭ ਕੇ ਰੱਖਿਆ ਹੋਇਆ ਜੀ?
ਇੰਦਰਾ ਕਾਂਗਰਸ ਦਾ। ਹਾਂਜੀ ਹਾਂ।